ਹਾਂਜੀ ਯਾਰ, ਕੀ ਹਾਲ ਚਾਲ ਹੈ ਦੋਸਤਾਂ ਮਿੱਤਰਾਂ? ਉਮੀਦ ਕਰਦੇ ਵੀ ਠੀਕ ਠਾਕ ਹੋ, ਸਾਡੇ ਜਾਨਵਰ ਵੀ ਸੈੱਟ ਵੈਟ ਹੋਣਗੇ। ਤੇ ਲਓ ਮਿੱਤਰੋ, ਇੱਕ ਤਾਂ ਆ ਗਈਆਂ ਠੱਲਾਂ, ਉਹ ਵੀ ਤੁਹਾਨੂੰ ਦਿਖਾਉਣਾ, ਇੱਕ ਮਿੰਟ ਰੁਕੋ। ਤੇ ਜਾਨਵਰ ਅੱਜ ਛੱਡੇ ਸੀ, ਉਹ ਬੈਠੇ ਆ ਕੇ ਬੱਚੇ ਦੋਨੇ। ਟਾਈਮ ਤੁਹਾਨੂੰ ਦੱਸ ਦਿੰਨੇ ਆ, ਸਾਢੇ ਨੌ ਪੌਣੇ ਦਸ ਦਾ ਟਾਈਮ ਹੋ ਗਿਆ। ਤੇ ਕਣਕ ਵੀ ਬਈ ਸੁੱਕ ਗਈ ਕਬੂਤਰਾਂ ਵਾਲੀ, ਜਿਹੜੀ ਧੋਤੀ ਸੀ ਆਪਾਂ, ਸਾਰੀ ਸੁੱਕ ਗਈ ਆ। ਇਹਨੂੰ ਹੁਣ ਪਾਵਾਂਗੇ ਡਰਮ 'ਚ, ਡਰਮ ਉਹ ਪਿਆ ਨੀਲਾ। ਠੀਕ ਆ ਬਈ। ਇੱਕ ਨਾ ਹੁਣ ਤੁਹਾਨੂੰ ਦਿਖਾਉਣਾ ਸਿਸਟਮ। ਇੱਥੇ ਧਰਿਆ ਕਬੂਤਰੀ ਨੇ ਆਂਡਾ, ਕਿੱਧਰ ਗਿਆ? ਕਮਾਲ ਹੋ ਗਈ, ਇੱਥੇ ਕਿਤੇ ਪਿਆ ਹੁਣ। ਅੱਛਾ, ਤੋੜਤਾ ਬਈ, ਆ ਵੇ ਪਿਆ। ਚਲੋ ਕੋਈ ਨਹੀਂ, ਇਹ ਧਰਿਆ ਸੀ ਆਹ ਲਾਲ ਸਰੀ ਨੇ। ਠੀਕ ਆ, ਬਾਕੀ ਤਾਂ ਸੰਜੂ ਨੂੰ ਜਾਨਵਰ ਦੇਣੇ ਬਈ ਤਿੰਨ ਚਾਰ, ਸੰਜੂ ਆਊਗਾ, ਆਪਣਾ ਨਹੀਂ ਟਾਈਮ ਲੱਗਦਾ। ਮੈਂ ਕਿਹਾ ਬਲੌਗ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਸਾਰੀ। ਤੇ ਆਹ ਆਪਾਂ ਜਿਹੜੀ ਸ਼ਾਹ ਅੱਖਾਂ ਦੀ ਜੋੜੀ ਲਾਈ ਸੀ ਬਾਈ, ਇਹਨਾਂ ਨੇ ਆਂਡਾ ਰੱਖ ਲਿਆ ਹੋਵੇ ਇੱਕ। ਠੀਕ ਆ। ਓਏ ਤੂੰ ਭੁੱਲ ਗਈ, ਇੱਧਰ ਹੋ। ਓਹੋ, ਵੇਖੀ ਵੇਖੀ, ਬਾਹਰ ਨਾ ਨਿਕਲੇ, ਵੇਖੀ ਭਰਾਵੋ। ਹਾਂ, ਇੱਥੇ ਬਹਿ ਜਾਓ, ਤਾਂ ਕੁੰਡੇ ਤੇ ਚੜ੍ਹ ਕੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਬਹੁਤ ਸਿਆਣੇ ਆ, ਬਹੁਤ ਸਿਆਣੇ ਆ, ਬਹੁਤ ਸਿਆਣੇ ਆ। ਲਓ ਵੀ ਬਾਈ, ਦੇਖੋ ਫਿਰ, ਠੀਕ ਆ, ਇਹਨਾਂ ਨੇ ਰੱਖ ਲਿਆ ਆਂਡਾ ਇੱਕ, ਇਹ ਧਰਨਗੇ ਪਰਸੋਂ। ਪੂਰੀ ਤਾਂ ਹਜੇ ਵੈਸੇ ਇਹਨਾਂ ਨਾਲ ਛੱਡੀ ਆ, ਉਹ ਹਜੇ ਕਬੂਤਰੀ ਪੂਰੀ ਸੌ ਪਰਸੈਂਟ ਬਣੀ, ਦਸ ਵਾਰ ਸਾਫ਼ ਨਹੀਂ ਹੋਈ। ਇੱਕ ਮਿੰਟ, ਇੱਧਰ ਵੀ ਦਿਖਾਉਣਾ ਤੁਹਾਨੂੰ ਮੈਂ, ਇੱਧਰ ਵੀ ਦੇਖ ਲਓ, ਇਹਨਾਂ ਨੇ ਨਹੀਂ ਆਂਡੇ ਧਰੇ ਹਜੇ। ਪਾਣੀ ਇਹਨਾਂ ਨੂੰ ਰੱਖ ਦਿੰਦੇ ਆਪਾਂ ਸਾਰਿਆਂ ਨੂੰ। ਆਹ ਕਿਵੇਂ ਵਿੱਚ ਬੈਠ ਡਿੱਗ ਪਈ, ਵੈਸੇ ਹੀ ਹੈ। ਇਹ ਆ ਲਓ ਇੱਕ ਨੰਬਰ ਪਾਣੀ, ਤੇ ਆ ਲਓ ਦੋ ਨੰਬਰ ਪਾਣੀ, ਪੀਓ ਵੀ ਰੱਜ ਕੇ। ਆ ਲਓ ਤਿੰਨ ਨੰਬਰ ਪਾਣੀ, ਚੱਕੋ ਜੀ ਪਾਣੀ ਬਈ ਸਾਰਿਆਂ ਨੂੰ ਰੱਖਤਾ। ਤੇ ਹੁਣ ਰੱਖ ਦਿੰਦੇ ਆਪਾਂ ਦਾਣੇ। ਦਾਣੇ ਇਹਨਾਂ ਨੂੰ ਪਾ ਦਈਏ ਥੋੜ੍ਹੇ ਥੋੜ੍ਹੇ ਹੋਰ, ਐਵੇਂ ਇੰਨੇ ਕੁ ਖਾਣ ਦੇ ਇਹਨਾਂ ਨੂੰ। ਲੈ, ਇੰਨੇ ਟਾਈਮ ਟੁੱਟ ਪੈਣਾ ਚਾਹੀਦਾ ਇਹਨਾਂ ਨੂੰ, ਪਾਉਣੇ ਹੀ ਨਹੀਂ ਆਪਾਂ ਅਜੇ, ਛੱਡੋ ਫਿਰ, ਰੁੱਕ ਕੇ ਪਾਵਾਂਗੇ। ਦੇਖਿਓ, ਇੱਧਰੋਂ ਨਾ ਬਾਹਰ ਨਿਕਲਿਆ ਵੇ ਕੋਈ। ਚੱਕੋ ਫਿਰ, ਲਾ ਦੇ ਲੌਕ ਪੱਕੇ। ਤਾਂ ਚੱਲਦੇ ਹਾਂ, ਹੁਣ ਤੁਹਾਨੂੰ ਸਾਰੇ ਜਾਨਵਰ ਦਿਖਾਉਂਦੇ ਆ। ਇੱਕ ਨਾ ਇੱਥੇ ਆਂਡਾ ਪਿਆ ਵਾ, ਸੇਵ ਕੀਤਾ ਵਾ ਆਪਾਂ। ਇਹ ਆਹ ਦੇਖੋ, ਇਹ ਆਪਾਂ ਲੈ ਕੇ ਜਾਣਾ ਬਾਈ ਉੱਪਰ, ਇਹ ਆਪਾਂ ਜੋੜੀ ਥੱਲੇ ਰੱਖਣਾ ਵਾ। ਇਹਨੂੰ ਚੱਕ ਲਗੇ, ਚੱਕ ਲਗੇ, ਹੱਥ 'ਚ ਹੀ ਚੱਕ ਲਗੇ, ਕਿਸ ਤਰ੍ਹਾਂ ਦੀ ਕੁੰਜੀ ਚੱਕ ਲਗੇ ਹਨਾ। ਮੈਂ ਕਹਿੰਦਾ ਐਂ ਕਰਦੇ, ਛੇੜਦੇ ਨੇ, ਐਂ ਚੱਕ ਲੈਂਦੇ ਆ। ਦੇਖੋ ਬਾਈ ਫਿਰ, ਇੱਕ ਮਿੰਟ, ਕੁੰਜੀ ਸੈੱਟ ਕਰਕੇ ਫੜ ਲਏ, ਤੁਹਾਨੂੰ ਵੀ ਦਿਖਾ ਦਿੰਦਾ। ਠੀਕ ਆ, ਇਹ ਆਂਡਾ ਬਾਈ ਜਿਹੜਾ ਇੱਥੇ ਜੋੜਾ ਛੱਡਿਆ ਨਾ ਮੌਜਾ, ਉਹਦਾ ਇਹ ਆਂਡਾ ਜੋੜੇ ਦਾ। ਇਹਨੂੰ ਆਪਾਂ ਤਾਂ ਰੱਖ ਦਿੰਦੇ ਹਾਂ, ਜੋੜਾ ਖੁੱਡੇ 'ਚ ਹੀ ਹੈ। ਉਹਨਾਂ ਨੇ ਦੂਜਾ ਆਂਡਾ ਦੇਖਦੇ ਨਾਲੇ ਧਰਤਾ, ਨਹੀਂ ਫਿਰ ਆਹ ਇੱਕ ਥੱਲੇ ਰੱਖ ਦਿੰਦੇ, ਇੱਥੇ ਬੈਠੀ ਜਾਣਗੇ ਉਹ। ਤੇ ਨਹੀਂ ਯਾਰ ਆਂਡੇ ਦਾ ਕੋਈ ਐਂ ਫਾਇਦਾ ਨਹੀਂ ਗਾ ਬਾਈ ਦਾ। ਚੱਲਦੇ ਆਂ ਬਾਈ ਤਾਂ। ਲਓ ਬਾਈ ਪਹੁੰਚ ਗਏ ਉੱਪਰ। ਦੇਖੋ ਸਾਰਿਆਂ ਨੂੰ ਪਹਿਲਾਂ ਤਾਂ ਬੱਚੇ ਇੱਥੇ ਪਾਏ ਵੇ ਆ ਜਾਲ 'ਚ ਦੋਨੇ, ਰੱਤਾ ਤੇ ਚਿੱਟਾ ਉੱਡ ਕੇ ਆ ਗਏ ਆ। ਪਾਪਾ ਵੀ ਛੱਡੀ ਬੈਠਾ ਬੱਚੇ ਜੇ, ਉਹ ਨੀਲਾ ਵੀ ਇੱਕ ਕੱਢਿਆ ਹੋਇਆ ਜਾਲ 'ਚ। ਪਹਿਲਾਂ ਆਹ ਕੰਮ ਕਰ ਦਈਏ, ਦਰਵਾਜ਼ਾ ਖੋਲ੍ਹ ਗਏ, ਕੁੱਜੀ ਰੱਖ ਕੇ ਇੱਥੇ ਆਹ ਰੱਖਤੀ ਬਈ ਕੁੱਜੀ। ਆਹ ਖੋਲ੍ਹਿਆ ਦਰਵਾਜ਼ਾ ਤੇ ਇੱਥੇ ਰੱਖ ਲੈਨੇ ਆ ਦਰਵਾਜ਼ਾ ਲਈਏ ਲਾ, ਚੱਕੋ ਫਿਰ। ਤੇ ਬਈ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਆਪਣੀ ਪਜਾਮੇ ਮੌਜੀ ਨੇ ਕੱਢ ਲਏ ਬੱਚੇ। ਦੇਖੋ ਫਿਰ ਦੋਨੇ ਕੱਢੇ ਆ, ਦਿਖਾਈ ਦਿਖਾਈ। ਆਓ ਇੱਕ ਉਰਲੇ ਪਾਸੇ, ਇੱਕ ਇੱਧਰ ਆ। ਠੀਕ ਆ ਬਾਈ, ਇਹ ਮਾੜਾ ਹੀ ਦਿਖਾ ਦੇ, ਮਾੜੇ ਜਿਹੇ, ਨਹੀਂ ਕੁਛ ਕਹਿੰਦਾ। ਵੈਸੇ ਮੈਂ ਤੰਗ ਕਰਦਾ ਨਹੀਂ ਹੁੰਦਾ ਬਾਈ, ਪਰ ਫਿਰ ਵੀ ਤੁਹਾਨੂੰ ਦਿਖਾਉਣ ਲਈ ਨਾ। ਜਾਵੜਾ ਬੱਚੇ ਕੋਲ, ਜਾਵੜਾ ਜਾਵੜਾ ਜਾਵੜਾ, ਨਹੀਂ ਕੁਛ ਕਹਿੰਦਾ। ਇਹਦੇ ਆ ਬਾਈ ਬੱਚੇ। ਠੀਕ ਹੈ ਜੀ। ਇਹ ਆ ਚੱਲ ਗਈ। ਓਏ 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 ਓਏ, ਇੱਥੇ ਕਹਿੰਦਾ ਆਂਡਾ ਨਹੀਂ ਧਰਿਆ। ਇਹ ਹੈਗਾ ਆਹ ਕਬੂਤਰੀ ਦਾ, ਗੁਲਾਬੀ ਮੋਢੇ ਵਾਲੀ ਦਾ। ਇਹਨਾਂ ਦੇ ਵੀ ਬੱਚੇ ਨਿਕਲਣ ਵਾਲੇ ਆ, ਦੇਖਦੇ ਆ ਬਾਈ। ਲਓ ਬਾਈ ਆਂਡਾ ਰੱਖਤਾ ਆਪਾਂ ਤੇ ਇੱਥੋਂ ਨਾ ਖੰਭ ਚੱਕ ਲੈਨੇ। ਇੱਕ ਤਾਂ ਬੱਚਿਆਂ ਦੇ ਵੱਜਣ ਦਾ ਵੀ ਡਰ ਆ। ਕੁੱਜੀ ਕਰ ਲਗੇ ਆਪਣੇ ਲਈ ਸਾਈਡ ਤੇ। ਇਹ ਆਪਣੀ ਆਂਡਿਆਂ ਨੂੰ ਰੱਖੀ ਵੀ ਆ ਸੇਵ ਕਰਨ ਨੂੰ। ਹੈ ਤਾਂ ਇਹ ਦੂਜੀ ਸੀਗੀ ਪਾਣੀ ਪੂਣੀ ਵਾਲੀ, ਆਹ ਇੱਧਰ ਸੁਰਾਖ ਹੈ ਨਾ, ਪਰ ਹੁਣ ਇਹ ਕੰਮ ਨੂੰ ਰੱਖ ਲਈ ਆਪਾਂ। ਹਾਂ ਵੀ ਨਹੀਂ ਕੁਛ ਕਹਿੰਦਾ, ਨਹੀਂ ਕੁਛ ਕਹਿੰਦਾ। kabootar ਐਵੇਂ ਡਰੀ ਜਾਂਦਾ ਯਾਰ ਮੇਰੇ ਤੋਂ। ਲੈ ਨਹੀਂ ਪੁੱਤ, ਮੈਂ ਤੈਨੂੰ ਕੀ ਕਹਿਣਾ, ਫਿਰਦਾ ਰਹਿ। ਇਹ ਇਹਦੇ ਕੋਲ ਜਿਹੜੇ ਖੰਭ ਆ ਨਾ ਸਾਰੇ, ਉਹ ਆਪਾਂ ਚੱਕ ਲੈਨੇ ਆ। ਇੱਕ ਨਾ ਬਈ ਹੁਣ ਨਾ ਕਿਸੇ ਦੇ ਨਾ ਖੁੱਡਿਆਂ 'ਚ ਨਾ ਜਾਇਆ ਕਰੋ, ਕਿਉਂਕਿ ਇਹ ਦਿਨ ਹੀ ਇਹੋ ਜਿਹੇ ਚੱਲਦੇ ਬਾਈ। ਥੋੜ੍ਹਾ ਅਵਾਇਡ ਕਰੋ ਇਹ ਚੀਜ਼ਾਂ ਆਪਦੇ ਨਾ, ਬਸ ਘਰੇ ਹੀ ਰਹੋ, ਆਪਦੇ ਕਬੂਤਰਾਂ ਦੀ ਦੇਖਭਾਲ ਕਰੋ। ਆਪਦੇ ਬੱਚੇ ਨੇ ਬੈਠ ਮਾਰੀ, ਚੱਕੋ ਖੰਭ ਜੇ ਇੱਥੇ ਸੈੱਟ ਕਰ ਦਿੰਦੇ ਆ ਤਾਂ ਸੱਟ ਕੇ। ਆ ਲਓ ਆ ਲਓ, ਇੱਥੋਂ ਤਾਂ ਚੱਕੇ ਬਈ। ਇੱਕ ਤਾਂ ਇਹਨਾਂ ਦੇ ਬੱਚਿਆਂ ਦੇ ਨਾ ਵੱਜਣ ਦਾ ਵੀ ਡਰ ਆ, ਐਂ ਨਾਲੇ ਬਿਠਾਈਆਂ ਜਦੋਂ ਮਾਰਿਆ ਕਰਨਗੇ ਸੁੱਕ ਜਾ ਕਰੂਗੀ ਮਿੱਟੀ ਤੇ। ਚੱਕੋ ਐਡੇ ਐਡੇ ਬੱਚੇ ਦੋਨੇ। ਬਾਬਾ ਰੱਖੇ ਸੁੱਖ ਬਈ, ਅਰਦਾਸ ਕਰਿਆ ਉਹ ਸਾਰੇ ਬੱਚੇ ਬਾਜੀ ਜਾਣ ਜਿੰਨੇ ਵੀ ਆ। ਇਹਨਾਂ 'ਚ ਵੀ ਆਹ ਤਰੇੜ ਆਈ ਪਈ ਆ, ਕਰੈਕ ਆ ਦੇ ਪਰਲੇ ਪਾਸੇ ਆਇਆ ਨਾ, ਨਿਕਲਣ ਵਾਲੇ ਬੱਚੇ ਇਹਨਾਂ ਦੇ ਅੱਜ ਨਹੀਂ ਤਾਂ ਕੱਲ੍ਹ ਨੂੰ ਕੱਢ ਲੈਣਗੇ ਇਹ।
ਤੇ ਆਹ ਸੈੱਟ ਤੇ ਬਈ ਆਪਾਂ ਖੰਭ ਇੱਥੋਂ ਐ ਸੈੱਟ ਸੈੱਟ ਜੇ ਕਰਕੇ ਤੇ ਇੱਥੇ ਕੁ ਜੇ ਆਂਡਾ ਰੱਖ ਦਿੰਨੇ ਆ ਬਸ। ਬਾਕੀ ਆਪੇ ਕਬੂਤਰੀ ਇਹ ਨਾ ਪਤਾ ਡਿਜ਼ਾਈਨ ਜੇ ਨਾ ਐ ਲਾ ਲੈਂਦੇ ਚਾਰੇ ਪਾਸੇ ਨੂੰ ਘੁੰਮ ਘੁਮਾ ਕੇ ਜੇ। ਚਲੋ ਬਈ ਕਿੱਥੇ ਆ? ਆ ਜਾ ਬੇਟਾ ਆ ਜਾ। ਓਹੋ ਬੇਟੀ ਦਾ ਯਾਰ ਬਾਈ ਉਹ ਦੇ ਗਈ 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 ਬੇਟੀ ਦਾ ਪੂਰਾ ਮੈਂ ਕਹਿੰਦਾ ਹੁੱਲਰ ਪਾਉਂਦੀ ਆ, ਹੱਥ ਨਹੀਂ ਧਰਾਉਂਦੀ। ਚੱਲ ਆਪਾਂ ਹੱਥ ਲਾਉਣਾ ਵੀ ਨਹੀਂ ਬਾਈ। ਹਾਂਜੀ ਤੁਸੀਂ ਬੱਚੇ ਕਦੋਂ ਕੱਢੋਗੇ ਬਈ? ਇਹਨਾਂ 'ਚ ਵੀ ਨੜਿਨਵੇਂ ਪਰਸੈਂਟ ਬੱਚੇ ਬਣੇ ਹੋਏ ਆ, ਕੱਢ ਲੈਣਗੇ ਦੋ ਚਾਰਾਂ ਦਿਨਾਂ ਤੱਕ। ਆਹ ਜੋੜੀ ਦਿਖ ਗਈ ਇੱਥੇ ਅੱਜ, ਨਾਲੇ ਤਾਂ ਕੈਂਡਲਿੰਗ ਹੋਈ ਜਾਂਦੀ ਆ। ਓਏ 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 ਓਏ, ਆਹ ਕੀ ਚੱਕਰ ਪੈ ਗਿਆ ਬਾਈ ਯਾਰ? ਇਹ ਤਾਂ ਆਂਡੇ ਹੀ ਚਾਰ ਕਰੀ ਬੈਠੀ ਆ, ਇਹ ਤਾਂ ਕਾਲਾ ਮਾਲਾ ਹੋ ਗਿਆ ਯਾਰ। ਇੱਥੇ ਕੋਈ ਹੋਰ ਕਬੂਤਰੀ ਆਂਡਾ ਦੇ ਗਈ ਯਾਰ, ਇਹ ਤਾਂ ਕੰਮ ਹੀ ਕਲੋਟਾ ਹੋ ਗਿਆ। ਉਹ ਆਂਡਾ ਤਾਜ਼ਾ ਹੋਵੇ ਪਿਆ ਦੂਜੇ ਪਾਸੇ। ਜਾ ਯਾਰ ਇਹਨੂੰ ਦੋ ਮਿੰਟ ਠਾਉਣਾ ਸੌਣਾ ਪੈਣਾ ਆਪਾਂ ਨੂੰ। ਚਾਰ ਆਂਡੇ ਕਰੀ ਬੈਠੀ ਤੇ ਦੇਖਿਓ, ਇੱਕ ਤਾਂ ਆਂਡਾ ਆ ਰਿਹਾ। ਲੈ ਦੇਖੋ ਫਿਰ ਹੈ ਨਾ ਜਾਦੂ, ਇੰਨੇ ਆਂਡੇ। ਇੱਕ ਮਿੰਟ ਨੂੰ ਫੜਦਾ ਮੈਂ। ਨਾ ਪੁੱਤ ਨਾ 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 ਨਾ। ਚੱਕੋ ਬਈ ਕਬੂਤਰੀ ਤਾਂ ਛੱਡਤੀ। ਆਹ ਤਾਜ਼ਾ ਆਂਡਾ ਆਹ ਦੇ ਦੇਖੋ, ਆਹ ਤਾਜ਼ਾ ਆਂਡਾ, ਛਿਲਕਾ ਛੁਲਕਾ ਹੈਗਾ ਤੇ ਆਂਡਾ ਵੀ ਮੈਨੂੰ ਤਾਂ ਸਹੀ ਲੱਗਦਾ। ਤੇ ਇਹ ਪਤਾ ਨਹੀਂ ਕਿਹੜੀ ਦੇ ਕੰਮ ਆ ਇਹ। ਆਹ ਆਂਡਾ ਕਿਵੇਂ ਆ ਬਈ? ਜਿੱਥੋਂ ਤੱਕ ਮੈਨੂੰ ਯਕੀਨ ਹੈ ਨਾ, ਇਹ ਹੈ ਗੁਲਾਬੀ ਮੋਢੇ ਵਾਲੀ ਦਾ। ਉਹ ਇੱਥੇ ਜੇ ਮੇਰੇ ਹਿਸਾਬ ਨਾਲ ਬੈਠੀ ਸੀ, ਉਹਨੇ ਇਹਦੇ ਕੋਲ ਹੀ ਆ ਕੇ ਧਰਤਾ ਮਿੰਟੋ ਮਿੰਟ ਹੀ। ਆਂਡਾ ਸਹੀ ਹੈ, ਫੋਲਕ ਫਲਕ ਵਾਲਾ ਵਾ, ਐ ਨਹੀਂ ਬਿਨਾਂ ਫੋਲਕ ਤੋਂ ਆ। ਬਸ ਯਾਰ ਕੋਈ ਨਹੀਂ, ਹੁਣ ਐਂ ਕਰਦੇ ਆ, ਇਹ ਆਪਾਂ ਇਹਦੇ ਕੋਲ ਹੀ ਰੱਖ ਦਿੰਨੇ ਇੱਥੇ ਹੀ। ਉਹ ਤਾਂ ਰੱਖਦੇ ਆ ਵੀ ਉਹ ਕਬੂਤਰੀ ਉਹ ਆਂਡੇ ਤੇ ਬਹਿ ਗਈ ਉੱਥੇ ਤਾਂ ਠੀਕ ਹੈ, ਜਾਂ ਇਹਦੇ ਕੋਲੇ ਆ ਕੇ ਬਹਿਣ ਲੱਗੀ ਫਿਰ ਆਪਾਂ ਸਮਝ ਜਾਂਗੇ, ਠੀਕ ਆ, ਜਾਂ ਜਿਵੇਂ ਵੀ ਦੇਖਾਂਗੇ ਕੀ ਕਰਦੇ ਕੀ ਨਹੀਂ। ਚਲੋ ਬਈ ਉੱਧਰਲੇ ਖੁੱਡੇ 'ਚ ਪਹਿਲਾਂ ਬੱਚੇ ਤਾੜ ਦਈਏ, ਪਰ ਨਾਲੇ ਆਪਣੀ ਕੁੱਜੀ ਬਾਹਰ ਕੱਢ ਲਈਏ। ਆਹ ਕੱਢ ਲਈ ਆ ਕੁੱਜੀ ਤੇ ਆਹ ਰੱਖ ਦਿੰਨੇ ਸਟੈਂਡ ਜਿਹਾ। ਆਹ ਬੈਠੇ ਆ ਦੋਨੇ ਜਣੇ ਤੇ ਇਹਨਾਂ ਨੂੰ ਫਿਰ ਅੰਦਰ ਕਰਨਾ। ਛੇ ਸੱਤ ਵਜੇ ਮੈਂ ਕੱਢ ਦਿੰਦਾ ਹੁੰਦਾ ਡਾਊਨ ਵਾਲੇ ਵੀ ਤੇ ਬੱਚੇ ਜਾਲ ਵਾਲੇ ਵੀ। ਚਲੋ ਜੀ ਅੰਦਰ, ਚਲੋ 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 ਚਲੋ। ਆ ਹਾ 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 ਹਾ।
ਉੱਡਣ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਕੰਮ ਨਹੀਂ ਕਰਨਾ ਬਾਈ ਬਣਾ ਬਾਈ ਬਣਾ ਬਾਈ ਬਣਾ, ਇੱਥੇ ਹੀ ਛੱਡ ਜਾਣਾ ਮੈਂ, ਉੱਡ ਗਿਆ ਯਾਰ। ਦੱਸ ਦਰਵਾਜ਼ਾ ਲਾ ਦੇ, ਰਿਸਕ ਆ, ਇਹ ਆਪੇ ਆ ਜਾਊਗਾ। ਇੱਥੇ ਲਾ ਦਿੰਨੇ ਆ ਟਾਂਗੀ ਪੈਪ 'ਚ। ਹਾਂ, ਇੱਧਰਲੇ ਖੁੱਡੇ 'ਚ ਵਿਖਾਉਣਾ ਤੁਹਾਨੂੰ ਮੈਂ। ਨਾ ਤੂੰ ਇੱਥੇ ਕਿਵੇਂ ਬੈਠਾ? ਜੇ ਆ ਆਂਡੇ ਉਂਡੇ ਧਰ ਲੈਣ ਨਾ, ਇਹਨਾਂ ਤੋਂ ਬੱਚੇ ਬੱਚੇ ਕਢਾਵਾਂਗੇ ਫਿਰ, ਧਰ ਲੈਣ ਤਾਂ ਕੋਈ ਚੱਕਰ ਨਹੀਂ। ਤੇ ਉਹ ਆਪਣੇ ਡੱਕਿਆਂ ਵਾਲੇ ਕਬੂਤਰ ਦੇ ਵੀ ਬਸ ਘੱਟੋ ਘੱਟ ਰਹਿ ਗਏ ਬਸ ਦਸ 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 ਬਾਰਾਂ ਦਿਨ ਹੋ ਗਏ ਇਹਨਾਂ ਨੂੰ ਧਰਿਆਂ ਨੂੰ, ਠੀਕ ਆ। ਤੇ ਦਸ ਕੁ ਦਿਨ ਹੀ ਰਹਿ ਗਏ ਆ, ਜਾਣੀ ਦਾ ਮੰਨ ਕੇ ਚੱਲੋ ਤੁਸੀਂ ਵੀ ਕੱਢਣ ਵਾਲੇ ਇਹਨਾਂ ਨੂੰ ਹਫ਼ਤਾ ਹੋਰ ਲੱਗੂਗਾ, ਕੱਢ ਲੈਣੇ ਇਹਨਾਂ ਨੇ ਬੱਚੇ। ਤੇ ਉਹ ਬੱਚਾ ਵੀ ਦੇਖ ਲਓ ਇੱਧਰ ਕਿੱਡਾ ਕੁ ਹੋ ਗਿਆ, ਉਹ ਬੈਠਾ, ਠੀਕ ਆ, ਓਕੇ। ਇਹਨਾਂ ਦਾ ਇਹ ਦੋਨਾਂ ਦਾ ਇਹ ਲੈਂਦੇ ਆ ਰੈਸਟ। ਹਾਂ ਲਾਲ ਸਰਗੇ ਆਂਡੇ ਉਂਡੇ ਧਰੇਂਗੀ? ਇਹ ਬਈ ਆਂਡੇ ਤੋਂ ਗਈ ਵੀ ਕਬੂਤਰੀ, ਤਾਂ ਹੀ ਆਪਾਂ ਡੋਰ ਨੂੰ ਰੱਖ ਲਈ ਸੀ, ਉੜਦੀ ਬਹੁਤ ਸੀ। ਤੁਸੀਂ ਜਿਹੜੇ ਆਪਣੇ ਪੁਰਾਣੀਆਂ ਵੀਡੀਓ ਦੇਖਦੇ ਆ ਨਾ, ਮੂਧੀ ਹੋ ਜਾਂਦੀ ਬਈ, ਇੰਨਾ ਜ਼ੋਰ ਮਾਰਦੀ ਆ। ਦੇਖਦੇ ਆ ਜੀ ਐਤਕੀ ਆਂਡੇ ਉਂਡੇ ਹਜੇ ਡੱਕਿਆਂ ਵਾਲੇ ਕਬੂਤਰ ਵਰਗਾ ਧਰਾ ਦੇਵੇ ਤੇ ਬੱਚੇ ਬੱਚੇ ਕਢਾ ਲਾਂਗੇ ਆਪਾਂ, ਕੋਈ ਚੱਕਰ ਨਹੀਂ, ਪਤਾ ਨਹੀਂ ਹੁੰਦਾ ਜਾਨਵਰ ਦਾ ਕਿਹੜੇ ਨੇ ਉੱਡ ਜਾਣਾ। ਤੇ ਆਹ ਨਾ ਆਹ ਰੱਤੀ ਜਿਹੜੀ ਆਪਣੀ, ਇਹ ਇਹਦੇ ਨਾਲ ਗੁਲਾਬੀ ਨਾਲ ਮਿਲੀ ਵੀ ਆ, ਗੁਲਾਬੀ ਕਬੂਤਰ ਆ ਚਿੱਟੀਆਂ ਦਾ ਆਹ ਵਾਲਾ, ਠੀਕ ਆ। ਇਹ ਜੋੜਾ ਐ ਲੱਗ ਗਿਆ, ਤਾਂ ਹੀ ਇੱਥੇ ਕੁੰਡੇ 'ਚ ਹਉ ਹਉ ਜੇ ਕਰਦਾ ਹੈਗਾ ਇਹ। ਬਾਕੀ ਠੀਕ ਆ ਬਾਈ, ਆਪਾਂ ਬੱਚੇ ਛੱਡ ਗਏ ਪਹਿਲਾਂ ਤਾਂ ਦੋ ਅੰਦਰ। ਲਓ ਬਾਈ ਠੱਲਾਂ ਦੇਖੋ ਫਿਰ ਇੱਧਰ ਪਾਈਆਂ, ਆਹ ਦੇਖੋ ਇੱਧਰ, ਠੀਕ ਆ। ਇਹ ਤੁਹਾਨੂੰ ਪਾਈਆਂ ਦਿਖਾਉਂਦੇ, ਇਹ ਤੇ ਲਿਖਿਆ ਲੁਖਿਆ ਸਾਰਾ ਹਿਸਾਬ ਕਿਤਾਬ ਕੀ ਆ ਉਹ ਤੁਹਾਨੂੰ ਮੈਂ ਇੱਕ ਮਿੰਟ ਥੱਲੇ ਜਾ ਕੇ ਦੂਜੀਆਂ ਠੱਲਾਂ ਦਿਖਾਉਣਾ। ਪਹਿਲਾਂ ਬੱਚੇ ਦੋਨੇ ਤਿੰਨੇ ਅੰਦਰ ਛੱਡ ਦਈਏ। ਆ ਜਾ ਏ। ਦੇਖੋ ਬਾਈ ਫਿਰ ਪੰਜ ਨੰਬਰ ਦੀ ਠੱਲ ਆ, ਜਗਰੂਪ ਤੇ ਬੁੱਟਰ, ਠੀਕ ਆ, ਤੇ ਬਾਈ ਦਾ ਨੰਬਰ ਆ। ਓਹੋ ਰੱਤਾ ਆ ਗਿਆ ਬਾਈ। ਲਓ ਬਾਈ ਰੱਤਾ ਵੀ ਤਾੜਤਾ, ਕੁੱਜੀਆਂ ਵੀ ਦੋਨੇ ਖੁੱਡਾਂ 'ਚ ਭਰਤੀਆਂ, ਉਧਰ ਵੀ ਰਸਤਾ, ਠੀਕ ਆ। ਦਰਵਾਜ਼ਾ ਦਈਏ ਲਾ, ਚੱਕੋ ਛਤਰੀ ਲਾਤੀ। ਤੇ ਆਹ ਬੱਚੇ ਦੋਨੇ ਲੈ ਜਾਣੇ ਥੱਲੇ ਆਪਾਂ ਜਾਲ, ਕਿਉਂਕਿ ਹਜੇ ਨਾ ਉੱਡਣੀ ਨਹੀਂ ਸਕਦੇ, ਨਹੀਂ ਡਾਂਗ ਡੂੰਗ ਤੇ ਡਰ ਕੇ ਕਬੂਤਰ ਤੋਂ ਚੜ੍ਹ ਜਾਂਦਾ ਵੀ ਕੁੱਟਣਗੇ ਇਹਨਾਂ ਨੂੰ, ਤਾਂ ਕਰਕੇ। ਠੀਕ ਹੈ ਬਾਈ, ਇਹ ਵੀਡੀਓ ਤਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜ਼ਰੂਰ ਵੀਡੀਓ ਕਿੱਦਾਂ ਲੱਗੀ। ਤੇ ਫੋਨ ਆਪਾਂ ਠੀਕ ਕਰਾ ਲਿਆ, ਬਲੌਗ ਜਲਦੀ ਯਾਰ ਪਤਾ ਕੀ ਚੱਕਰ ਆ, ਕਈ ਵਾਰ ਨਾ ਵਲੌਗ ਜਿਵੇਂ ਟਾਈਮ ਨਹੀਂ ਲੱਗਦਾ ਹਨ ਤੇ ਵਲੌਗ ਫਿਰ ਅਪਲੋਡ ਕਰਨਾ ਪੈਂਦਾ। ਕਈ ਵਾਰ ਮੈਂ ਅੱਜ ਬਣਾ ਕੇ ਮੰਨ ਕੇ ਚੱਲੋ ਇੱਕ ਦਿਨ 'ਚ ਅੱਜ ਹੀ ਬਣਾਇਆ ਤੇ ਅੱਜ ਹੀ ਅਪਲੋਡ ਕਰ ਦਿੰਦਾ ਵਾਂ। ਜਿਵੇਂ ਇੱਕ ਦਿਨ ਪਹਿਲਾਂ ਕਈ ਵਾਰ ਨਹੀਂ ਟਾਈਮ ਲੱਗਦਾ, ਕਿਤੇ ਗਿਆ ਗੂ ਹੈ ਨਾ, ਗਏ ਹੁੰਦੇ ਕਿਤੇ ਕੰਮ ਹਨਾ ਘਰ ਦੇ ਜਾਂ ਕਿਤੇ ਹੋਰ ਬਾਹਰ, ਤਾਂ ਕਰਕੇ ਜਿਵੇਂ ਫਿਰ ਮੌਕੇ ਦੇ ਵਲੌਗ ਬਣਾ ਕੇ ਤੇ ਉੱਦਣ ਹੀ ਅਪਲੋਡ ਕਰਨਾ ਪੈਂਦਾ ਵਾ, ਤਾਂ ਕਰਕੇ ਥੋੜ੍ਹਾ ਮੋਟਾ ਲੇਟ ਹੋ ਜਾਂਦਾ। ਦੁਪਹਿਰੇ ਦੁਪਹਿਰੇ ਮੈਂ ਤਾਂ ਅਪਲੋਡ ਕਰ ਦਿੰਦਾ, ਬੰਦਾ ਫ੍ਰੀ ਹੋ ਜਾਂਦਾ ਉਦੋਂ ਨੂੰ। ਜਿਵੇਂ ਸਵੇਰੇ ਕਿਤੇ ਗਿਆ, ਦੁਪਹਿਰੇ ਪਹੁੰਚ ਗਿਆ, ਪਹੁੰਚ ਕੇ ਫਿਰ ਮੈਂ ਉੱਥੇ ਕਰ ਦਿੰਦਾ ਹੁੰਦਾ, ਐਂ ਇੱਕ ਸਕੀਮ ਕਰਦੇ ਹਾਂ। ਠੀਕ ਹੈ ਬਾਈ, ਬਾਕੀ ਹੋਰ ਨਹੀਂ ਚੱਕਰ ਦੁਪਹਿਰੇ ਅਪਲੋਡ ਕਰਨ ਦਾ, ਕਰਨ ਨੂੰ ਮੈਂ ਸਵੇਰੇ ਵੀ ਕਰਦਾ। ਕਈ ਵਾਰ ਤਾਂ ਕੰਟੈਂਟ ਯਾਰ ਉੱਤੇ ਦੀ ਉੱਤੇ ਚੜ੍ਹੇ ਹੁੰਦੇ ਆ, ਵੀ ਪੰਜ ਛੇ ਵਲੋਗ ਗੈਲਰੀ 'ਚ ਪਏ ਹੁੰਦੇ ਆ, ਤੇ ਵੀ ਜੇ ਮੈਂ ਇੱਕ ਦਿਨ 'ਚ ਪੰਜੇ ਅਪਲੋਡ ਕਰਾਂ ਤਾਂ ਵੀ ਨਹੀਂ ਸਿਸਟਮ ਲੋਟ ਆਉਂਦਾ। ਫਿਰ ਵੀ ਉੱਤੇ ਨਾ ਉੱਤੇ ਦੋ ਤਿੰਨ ਹੋਰ ਬਣੇ ਹੁੰਦੇ ਆ ਵੀ ਪੰਜ ਇੱਕ ਦਿਨ 'ਚ ਅਪਲੋਡ ਕਰਕੇ। ਕਿਤੇ ਕਿਤੇ ਕੰਟੈਂਟ ਕੋਈ ਵੀ ਨਹੀਂ ਹੁੰਦਾ। ਠੀਕ ਹੈ ਬਾਈ, ਤਾਂ ਕਰਕੇ ਲੇਟ ਲੂਟ ਮਾੜਾ ਮੋਟਾ ਹੋ ਜਾਂਦਾ। ਚਲੋ ਆਹ ਲੈ ਚੱਲ ਗਏ ਥੱਲੇ ਬੱਚਿਆਂ ਨੂੰ ਵੀ। ਠੀਕ ਹੈ ਬਾਈ।